ਸਾਰਿਆਂ ਨੂੰ। ਤੇ ਅੱਜ ਦਾ ਵਲੌਗ ਸ਼ੁਰੂ। ਤੇ ਲੇਟ ਬਹੁਤ ਹੋ ਗਏ, ਤਿੰਨ ਵੱਜ ਗਏ ਜੀ। ਤੇ ਚੱਲਦੇ ਆਂ ਜੀ ਆਪਾਂ, ਅੱਜ ਚੱਲੇ ਲਾਮ, ਦਿਖਾਉਂਦੇ ਆ ਜੀ ਤੁਹਾਨੂੰ ਅੱਗੇ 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 ਜੀ ਆਪਣੀ ਬਰਬਰੀ ਬੱਕਰੀਆਂ। ਹਾਂਜੀ ਠੀਕ ਆ, ਬੀਟਲ ਦੋ ਬੱਕਰੇ ਨੇ ਭਰਾਵੋ, ਦੇਖੀ ਨੇ ਪਹਿਲਾਂ ਵਾਲੀਆਂ ਵੀਡੀਓ 'ਚ। ਹੁਣ ਚੱਲੇ ਆਪਣੀ ਸਪਲੈਂਡਰ ਤੇ, ਰਾਹ 'ਚ ਬਣਾਵਾਂਗੇ ਬਲੌਗ ਜੀ। ਆਹ ਦੇਖ ਲਓ ਜੀ ਘਰ ਦਾ ਫਰੰਟ। ਹਾਂ, ਬਹੁਤ ਗਾਹ ਪਾਉਂਦੀਆਂ ਨੇ ਜੀ ਇਹ। ਜਦੋਂ ਮੈਂ ਇੱਥੇ ਆ ਜਾਂਦਾ, ਕੋਈ ਵੀ ਆਉਂਦਾ ਸਵਾਗਤ ਕਰਦੀਆਂ ਨੇ, ਜਾਣ ਵੇਲੇ ਐਂ ਹੁੰਦਾ ਵੀ ਜਾਣ, ਐਂ ਕਹਿੰਦੀਆਂ ਨੇ। ਓਕੇ ਜੀ, ਅੱਗੇ ਅੱਗੇ ਦਿਖਾਉਂਦੇ ਆ ਜੀ ਤੁਹਾਨੂੰ ਜੀ। ਅੱਗੇ ਆਪਣਾ ਪਿੰਡ ਆ ਗਿਆ ਜੀ, ਆਪਣਾ ਲਾਂਕੜੀਆਂ ਦਰਵਾਜ਼ਾ, ਬਹੁਤ ਪੁਰਾਣਾ ਦਰਵਾਜ਼ਾ ਜੀ ਇਹ। ਪਿੰਡ ਨੂੰ ਚੱਲੇ ਜੀ ਆਪਾਂ ਤੇ ਫਾਟਕ ਤੇ ਚੜਾਉਂਦਾ ਬਾਬਾ, ਉਹਨੂੰ ਲੈ ਕੇ ਜਾਣਾ ਜੀ ਰਿਸ਼ਤੇਦਾਰੀ 'ਚ। ਗਾਈ ਦੀ ਲੱਤ ਤੇ ਪ੍ਰੋਬਲਮ ਆ, ਉਹ ਠੀਕ ਕਰਵਾਉਣੀ ਹੈ ਜੀ ਆਪਣੀ ਭੂਆ ਦੇ, ਉੱਥੇ ਚੱਲੇ ਆ ਜੀ। ਦਿਖਾਉਂਦੇ ਰਹਾਂਗੇ ਜੀ ਅੱਗੇ ਅੱਗੇ। ਓਕੇ ਜੀ। ਘਰ ਜੀ ਬਾਬਾ ਜੀ ਚੱਲੀਏ ਬਾਬਾ ਜੀ। ਬਾਬਾ ਜੀ ਰੈਡੀ ਨੇ। ਇੰਨੀ ਤੇਜ਼ੀ ਸੀ।
ਹਾਂ, ਮੰਡੀ ਹੁਣ ਇਹ ਮੰਡੀਆਂ 'ਚ ਨਾ ਗਿਆ ਹੋਵੇਗਾ ਮੰਡੀ ਤੇ।
ਹਾਂ ਹਾਂ, ਮੰਡੀ ਜਾਣਾ ਨਾ।
ਕਸਾਈ ਐ ਖੜੇ ਐ ਤੜਕੀ ਨਾ ਐ ਖੜੇ ਝਾਕੀ ਜਾਣਗੇ ਆ ਵੇਲੇ ਤੱਕ।
ਠੀਕ।
ਚਾਰ ਕੁ ਵੱਜ ਜਾਂਦੇ ਨੇ, ਫਿਰ ਕੀ ਲੈਣਾ ਬਈ ਤੈਂ? ਪਹਿਲਾਂ ਮੁੱਲ ਪੁੱਛਦੇ ਤੁਰੇ ਫਿਰਦੇ ਨੇ।
ਠੀਕ ਆ। ਠੀਕ ਆ ਬਾਬਾ।
ਮੰਡੀਆਂ ਤੋਂ ਤਾਂ ਤੂੰ ਅੱਗੇ ਮੁੜਿਆ ਆ।
ਹਾਂ।
ਤੂੰ ਕਹੇਗਾ ਭਾੜਾ ਕਿਰਾਇਆ
ਇਹ ਜਾਂਦਾ ਜੀ ਉੱਪਲੀ ਨੂੰ ਰਾਹ।
ਫੜਾ ਕੇ ਤੁਰਿਆ
ਹਾਂ।
ਅੱਜ ਮੁੱਲ ਕਰਕੇ
ਹੋ ਕੀ ਗਿਆ ਬਾਬਾ?
ਬਈ ਪੁੱਛਿਆ ਨੀ।
ਅੱਛਾ।
ਹਾਂ, ਮੈਨੂੰ ਤਾਂ ਇੱਧਰਲਾ ਬੱਕਰੀਆਂ ਵਾਲੇ ਤੋਂ ਟੈਂਕੀ ਭਰ ਕੇ ਲਗਾਏ ਤੇ ਰਾਹ ਚ ਬਸ।
ਅੱਛਾ, ਠੀਕ ਆ।
ਇੰਨੀ ਗੱਲ
ਮੁੜ ਗਏ ਜੀ ਉਹ ਨੂੰ ਆਪਾਂ। ਅੱਛਾ, ਹੁਣ ਉਹ ਤਾਂ ਹਾਂ ਬੰਦ ਹੋ ਗਈ, ਕਿਸੇ ਨੇ ਹੋਇਆ ਕੋਈ ਗੜਬੜ।
ਹਾਂ ਹਾਂ ਹਾਂ।
ਬੰਗਾਲੀ ਦੀ ਖਬਰ ਆ ਰਹੀ ਆ।
ਬਸ।
ਪਰ ਮਾੜੀ ਗੱਲ ਆ, ਬੰਦ ਨਹੀਂ ਹੋਣੀ ਚਾਹੀਦੀ। ਕਿਉਂ ਵਪਾਰ ਲੈਣਾ, ਗਰੀਬ ਬੰਦੇ ਚੱਲੀ ਜਾਂਦੀ ਆ ਰੋਟੀ ਪਾਣੀ।
ਧਨੌਲਾ ਮੰਡੀ ਹੈ।
ਹਾਂ।
ਇਹ ਵੀ ਜ਼ਿਮੀਦਾਰ ਦੀ ਆਪਦਾ ਕਿੱਲਾ ਵਾਹਣ ਦਾ ਛੱਡ ਕੇ ਕਿੱਲਾ।
ਹਾਂ, ਪੰਮੇ ਦੀ।
ਹਾਂ।
ਪੰਮੇ ਹੀ ਆ ਮੱਲਾ ਦਾ ਨਾਮ ਮੁੰਡੇ ਦਾ, ਪਰਮ।
ਨਾਮ ਤਾਂ ਮੈਂ ਭੁੱਲ ਜਾਂਦਾ।
ਐਂ ਜੀ ਆ ਕੁਛ।
ਓਏ ਅੱਛਾ, ਜ਼ਿਮੀਦਾਰ ਦਾ ਵੀ ਭੈਣ ਦਾ ਪਤਾ ਫਸਲ ਨੂੰ ਪੈਦਾਇਸ਼ ਵੱਧ ਆਉਂਦੀ ਆ।
ਹਾਂ,
ਇਹ ਸਰਕਾਰੀ ਨਹੀਂ ਹੈਗੀਆਂ, ਇਹ ਤਾਂ ਆਪਣੇ ਵਰਗਿਆਂ ਦੇ ਢੰਗ ਚਲਾਏ ਵੇ ਨੇ,
ਪ੍ਰਾਈਵੇਟ ਨੇ। ਠੀਕ ਆ, ਤਾਈਓ ਹੁਣ ਫਿਰ ਬੰਦ ਹੋ ਗਈਆਂ।
ਤਾਂ ਹੀ ਬੰਦ ਹੋ ਗਈਆਂ।
ਪ੍ਰੋਬਲਮ ਇਹ ਆ ਰਹੀ ਆ ਜੇ ਸਰਕਾਰ ਤੋਂ।
ਹਾਂ, ਇੱਕ ਲੌਂਗੋਵਾਲ ਦੀ ਸਰਕਾਰੂ
ਠੀਕ ਆ, ਉਹ ਮਨਜ਼ੂਰ ਆ।
ਉਹ ਮਨਜ਼ੂਰ ਹੈ, ਉਹ ਉੱਥੇ ਪਹਿਲਾਂ ਉਹ ਸੀਗਾ ਗਾਈਆਂ ਦਾ ਦੇਖ
ਠੀਕ ਹੈ, ਠੀਕ ਆ, ਠੀਕ ਆ, ਠੀਕ ਆ। ਹਾਂ, ਗਾਈਆਂ ਦਾ ਫਾਰਮ ਸੀਗਾ।
ਫਾਰਮ, ਉਹ ਫਾਰਮ 'ਚ ਲੱਗਣ ਲੱਗੀ ਆ।
ਹਾਂ, ਉਹ ਮੈਂ ਆਇਆ ਫਿਰ ਇਹ ਵੀ ਮਨਜ਼ੂਰ ਕਰਾ ਲੈਣਗੇ। ਚਲੋ ਉਹ ਫਾਇਦਾ ਸੀਗਾ ਆਪਾਂ ਨੂੰ, ਨੇੜੇ ਸੀ ਤਾਇਆ ਹੈ।
ਠੀਕ ਆ, ਇਹ ਗੱਲਾਂ ਦਾ ਜਿਹੜਾ ਮੈਨੂੰ ਸਾਰੀਆਂ ਦਾ ਪਤਾ, ਮੈਂ ਕਿਹੜਾ ਅੱਜ ਕੱਲ੍ਹ ਦਾ, ਉਦੋਂ ਤਾਂ
ਹਾਂ, ਉਮਰ ਲੰਘੀ, ਸਹੀ ਗੱਲ ਆ।
ਉਮਰ ਲੰਘ ਗਈ।
ਬਾਬਾ, ਆਪਾਂ ਬੱਕਰੀਆਂ ਤੋਂ ਕਿੰਨੀ ਜਾਇਦਾਦ ਬਣਾਈ ਆ?
ਮੈਂ ਚਾਰ ਕਿੱਲੇ ਬਣਾ ਗਿਆ।
ਚਾਰ ਕਿੱਲੇ।
ਹਾਂ, ਚਾਰ ਤੋਂ ਵੀ ਸਾਢੇ ਚਾਰ ਕਿੱਲੇ ਬਣਾ ਗਿਆ, ਅੱਧਾ ਕਿੱਲਾ ਅੱਡਾ ਦੋਨੀ ਥਾਈਂ ਮੋਟਰਾਂ ਕਨੈਕਸ਼ਨ ਚੱਲ ਰਿਹਾ, ਅੱਧੇ ਕਿੱਲੇ ਤੇ ਵੀ ਕਨੈਕਸ਼ਨ ਚੱਲ।
ਠੀਕ ਹੈ। ਅੱਛਾ, ਠੀਕ ਆ ਬਾਬਾ। ਬਾਬਾ, ਆਪਾਂ ਤੇਰੀ ਵੀਡੀਓ ਬਣਾਵਾਂਗੇ ਫਿਰ ਇੱਕ ਦਿਨ ਪੂਰੀ, ਘਰੇ ਬਹਿ ਕੇ ਤੂੰ ਆਪਾਂ ਦੋਨੇ ਵੀਡੀਓ ਬਣਾਵਾਂਗੇ ਜਦੋਂ ਤੇਰੇ ਲਵੇ ਵਿਹਲਾ ਟਾਈਮ ਹੋਇਆ।
ਚਲੋ ਹਾਂ, ਠੀਕ ਆ, ਠੀਕ ਆ। ਮੈਂ ਤਾਂ ਬਸ ਇੱਥੇ ਕੰਮ ਤੇ ਹੁਣ ਠੀਕ ਤਾਂ ਘਰ ਦੀ ਕਬੀਲਦਾਰੀ ਸੰਭਾਲਦੀ ਬਈ ਸਾਂਭੋ।
ਠੀਕ ਹੈ। ਇੰਨੇ ਨਾਲ ਨਾ ਚੱਲ ਗਾਂ ਵਾਲਿਆਂ ਨੂੰ, ਜਿਹੜੇ ਨਵੇਂ ਆ ਉਹਨਾਂ ਨੂੰ ਪਤਾ ਲੱਗਦਾ, ਨੌਲੇਜ ਆ ਜਾਂਦੀ ਹੈ ਵੀ ਦੇਖੋ ਇੰਨੀ ਚੀਜ਼ ਬਣਾਈ ਆ।
ਹਾਂ, ਨੌਲੇਜ ਆ ਜਾਂਦੀ ਆ।
ਹੁਣ ਖਬਰਾਂ ਤੈਨੂੰ ਪਤਾ ਤਾਂ ਆ ਆਈਆਂ ਹੀ ਆਉਂਦੀਆਂ ਨੇ ਵੀ ਇਹ ਚ ਕੁਝ ਬਣ ਨਹੀਂ ਰਿਹਾ।
ਹਾਂ ਹਾਂ ਹਾਂ,
ਹੁਣ ਜਦੋਂ ਤੁਸੀਂ ਦੱਸੋਗੇ, ਉਹ ਨਵੇਂ ਆ, ਜਿਵੇਂ ਅਸੀਂ ਨਵੇਂ ਆ, ਸਾਨੂੰ ਵੀ ਪਤਾ ਲੱਗੂ ਵੀ ਕਮਾਈ ਹੈਗੀ ਆ।
ਹਾਂਜੀ ਹਾਂਜੀ ਹਾਂ। ਹੁਣ ਹੁਣ ਜਿਹੜੇ ਆਪਾਂ ਹੁਣ ਆਹ ਕੰਮ ਚੱਲੇ ਆ, ਮੈਂ ਕਿਹੜਾ ਫਲੌਰ ਕੋਰਸ ਕਰਕੇ ਆਇਆ ਵੀ ਮੈਂ ਡੰਗਰਾਂ ਦੇ ਹੱਡ ਚੜ,
ਹਾਂ, ਠੀਕ ਹੈ,
ਮੈਂ ਆਪਦੀ ਨੌਲੇਜ ਨਾਲ, ਕਿਉਂ ਜਦੋਂ ਹਰ ਵਕਤ ਪਸ਼ੂਆਂ 'ਚ ਰਹਿੰਦੇ ਤੇ
ਠੀਕ ਹੈ, ਉਹਦੇ ਨਾਲ ਨੌਲੇਜ ਆ ਗਈ।
ਨੌਲੇਜ ਆਉਂਦੀ ਹੈ ਜਦੋਂ ਆਪਦਾ ਆਪ ਇਲਾਜ ਕਰਾਂਗੇ।
ਹਾਂ, ਜਦੋਂ ਆਪਾਂ ਆਪ ਇਲਾਜ ਕੰਮ ਕਰਾਂਗੇ, ਗੌਰ ਕਰਾਂਗੇ।
ਅੱਛਾ, ਮੇਰੇ ਵਰਗੇ ਡੰਗਰਾਂ ਦੀਆਂ ਲੱਤਾਂ ਚਾੜਨ ਵਾਲੇ ਘਰੇ ਕੱਟੀ ਵੀ ਨਹੀਂ ਹੁੰਦੀ ਉਹਦੇ, ਆਪਣੇ ਵਰਗਿਆਂ ਦੇ ਡੰਗਰਾਂ ਤੇ ਵੈਦਗੀ ਕਰਦੇ ਨੇ ਜਾ ਕੇ।
ਠੀਕ ਆ। ਹਾਂ, ਠੀਕ ਆ, ਵੱਡੀ ਗੱਲ ਆ।
ਮੇਰੇ ਕੋਲ ਤਾਂ ਪੱਚੀ ਡੰਗਰ ਹਜੇ ਵੀ, ਮੇਰੇ ਪੋਤੇ ਨੂੰ ਜਾਣਦਾ ਹੋਵੇਗਾ, ਡੰਗਰ ਡੰਗਰ ਦਾ ਵੀ ਉਹਦਾ ਬਸ ਫੇਰ
ਹਾਂ ਹਾਂ ਹਾਂ, ਜਾਣਦਾ ਜਾਣਦਾ। ਠੀਕ ਆ। ਫੇਰ ਤਾਂ ਬਾਬਾ ਜਾਇਦਾਦ ਬਹੁਤ ਬਣਾਈ ਆ ਯਾਰ, ਚਾਰ ਕਿੱਲੇ, ਬਹੁਤ ਮਿਹਨਤ ਕਰੀ ਹੂ ਬਾਬਾ।
ਪੂਰੀ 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 ਮਿਹਨਤ ਕਰੀ ਆ ਪੂਰੀ।
ਹੈਂ, ਪੂਰੀ ਫੁੱਲ।
ਹਾਂ, ਹੁਣ ਜਿਵੇਂ ਤੁਸੀਂ ਬੱਕਰੀਆਂ ਇੱਕ ਵੀਹ ਵੀਹ ਪੱਚੀ ਪੱਚੀ ਦਾ ਜਾਨਵਰ ਲੇਲੇ ਮੇਮਣੇ ਸਾਡੇ ਘਰੇ ਰਹਿੰਦੇ ਤੇ ਐ ਨਹੀਂ ਸੀ ਪਤਾ ਵੀ ਤੜਕੇ ਚੜ੍ਹਦੇ ਨੂੰ ਚਾਰ ਭਰੀਆਂ ਮੋੜੀਆਂ ਦੀਆਂ ਵੱਢ ਲਿਆਵਾਂ ਬੇਲੀ।
ਠੀਕ ਹੈ, ਠੀਕ ਹੈ, ਠੀਕ ਆ, ਠੀਕ ਹੈ। ਜਾਣੀ ਕਿ ਪੂਰਾ ਘੱਟਾ ਢੋ ਕੇ ਕਮਾਈ ਕਰੀ ਆ।
ਹਾਂ ਹਾਂ ਹਾਂ,
ਹੈਂ, ਤੇ ਆਪਣਾ ਕੱਲੀਆਂ ਬੱਕਰੀਆਂ ਰੱਖੀਆਂ ਨੇ ਬਾਬਾ?
ਭੇਡਾਂ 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 ਬੱਕਰੀਆਂ ਦਾ ਪੰਜ ਸੱਤ ਭੇਡਾਂ ਚ
ਭੇਡਾਂ ਰੱਖੀਆਂ। ਠੀਕ ਆ। ਕਿੰਨੇ ਸਾਲ ਟੋਟਲ ਕੰਮ ਕਰਿਆ?
ਹੈਂ।
ਕਿੰਨੇ ਸਾਲ ਰੱਖਿਆ?
ਉਹ ਮੇਰੀ ਹੁਣ ਪੈਂਹਠ ਸਾਲ ਦੀ ਉਮਰ, ਪਝੱਤਰ ਦੇ ਪਝੱਤਰ ਦੇ ਲਵੇ ਆ।
ਹਾਂ, ਠੀਕ ਆ।
ਹਾਂ, ਮੈਂ ਉਦੋਂ ਮੰਨ ਹੁਣ ਜਿਵੇਂ ਤਿੰਨ ਸਾਲ ਦੇ ਜਵਾਕ ਨੂੰ, ਪੰਜ ਸਾਲ ਦੇ ਜਵਾਕ ਨੂੰ ਪੜ੍ਹਨ ਲਾ ਦਿੰਦੇ ਤੇ ਉਦੋਂ।
ਠੀਕ ਆ।
ਬਸ ਉਦੋਂ ਭੇਡਾਂ ਮਗਰ ਲੱਗ ਗਿਆ, ਬੁੜੇ ਨੇ ਭੇਡਾਂ ਲਿਆਂਦੀਆਂ।
ਅੱਛਾ, ਜਾਣੀ ਕਿ ਪੜ੍ਹੇ ਹੀ ਨਹੀਂ।
ਹਮਲਾ ਮੈਨੂੰ ਸੁਰਤੀ ਨਹੀਂ ਸੀ।
ਠੀਕ ਹੈ।
ਬੁੜੇ ਨੇ ਭੇਡਾਂ ਲਿਆਂਦੀਆਂ।
ਠੀਕ ਹੈ।
ਉਹ ਆਪਦੇ ਡੈਡੀ ਨੂੰ ਪੁੱਛੀ ਵੀ ਮੇਰਾ ਵੀ ਮਰੱਬੇ ਬੰਦੀ ਹੋਈ ਨੂੰ ਕਿੰਨਾ ਕਿੰਨਾ ਚਿਰ ਹੋਇਆ।
ਹਾਂ, ਇਹ ਤਾਂ ਦੱਸਿਆ ਮੈਨੂੰ ਉਹਨਾਂ ਨੇ। ਠੀਕ ਹੈ।
ਉਦੋਂ ਮੈਂ ਪੂਰਾ ਜਵਾਨ ਸੀਗਾ, ਭੇਡਾਂ ਚਾਰਦਾ ਸੀ ਜਦੋਂ ਆਪਣੇ ਹੱਥ
ਅੱਛਾ ਅੱਛਾ, ਠੀਕ ਹੈ।
ਮੈਂ
ਠੀਕ ਹੈ, ਮੇਰੀ ਉਮਰ ਦਾ ਸੀ, ਜਾਣੀ ਕਿ ਜਾਣੀ ਕਿ ਪੱਚੀ ਕੁ ਸਾਲਾਂ ਦਾ ਸੀ।
ਹਾਂ ਹਾਂ ਹਾਂ।
ਠੀਕ ਆ। ਤੇ ਆਪਣਾ ਬੱਕਰੀਆਂ ਵੀ ਰੱਖੀਆਂ ਹੋਣਗੀਆਂ ਨਾਲ?
ਬੱਕਰੀਆਂ ਤਾਂ ਵਿੱਚ ਸਾਡੇ ਦਸ ਦਸ ਵੀਹ ਵੀਹ ਪੱਚੀ ਭੇਡਾਂ ਚ ਤੁਰੀਆਂ ਫਿਰਦੀਆਂ ਤੀਆਂ।
ਠੀਕ ਆ, ਠੀਕ ਆ, ਠੀਕ ਆ। ਤੇ ਹੁਣ ਬਾਬਾ ਵਾਹਣ ਕਿੰਨਾ ਆਪਣੇ ਕੋਲੇ?
ਮੈਂ ਤੈਨੂੰ ਦੱਸਿਆ ਸਾਢੇ ਚਾਰ ਕਿੱਲੇ ਬਾਹਣ ਦਾ ਕੀ ਅੱਠ ਦਾ ਚਾਰ ਕੱਟੇ।
ਸਾਢੇ ਚਾਰ। ਠੀਕ ਆ। ਇਹ ਟੋਟਲੀ ਬਣਾਇਆ ਕਿ ਪਹਿਲਾਂ ਅੱਧਾ ਹੈਗਾ ਸੀ ਕੁਛ?
ਹਾਂ ਹਾਂ ਹਾਂ। ਨਾ ਨਾ, ਕੁਛ ਨਹੀਂ।
ਜਮੀ ਇਹ ਗਰੀਬੀ ਪੂਰੀ ਫੁੱਲ ਦੇਖੀ ਆ।
ਹਾਂ, ਉਹ ਅਸੀਂ ਚਾਰ ਭਾਈ ਨੇ, ਚਾਰਾਂ ਭਾਈਆਂ ਨੂੰ ਨਹੀਂ ਆਉਂਦਾ।
ਠੀਕ ਆ।
ਹੋਰ ਹੋਏ ਬਾਜ ਤੇ ਬਾਦੋਂ ਨਸ਼ੇ ਪੱਤੇ ਖਾ ਕੇ ਸਾਲੇ ਮਰ ਗਏ। ਮੈਂ ਭਾਈ ਉਹਨਾਂ ਨੇ ਜਦੋਂ ਮੈਂ ਪਾਣੀ ਭੈਣ ਭਾਈਆਂ ਨੇ, ਗੁਆਂਢੀਆਂ ਨੇ ਵੀ ਅਸੀਂ ਅਸੀਂ ਲਵਾਂਗੇ, ਜਗ੍ਹਾ ਦੱਸ ਦਿੰਦੇ ਤੇ ਵੀ ਉਹ ਯਾਰ ਤੁਹਾਡੇ ਵਾਲੇ ਸਾਨੂੰ ਵਾਹਣ ਵੀ ਦਿੰਦੇ ਨੇ ਵੀ ਤੂੰ ਲੈ ਲੇਗਾ।
ਠੀਕ ਆ। ਆਹੋ, ਠੀਕ ਆ। ਹਾਂ, ਠੀਕ ਆ। ਹੋ ਵੀ ਜੇ ਤੇਰੀ ਗੁੰਜਾਇਸ਼ ਆ।
ਹਾਂ ਬਾਈ, ਮੈਂ ਲੈ ਤਾਂ ਲਊ, ਇਹਨੂੰ ਸਿੱਧਾ ਦੇਣਾ ਨਹੀਂ।
ਕੀ ਰੇਟ ਨੂੰ ਲੈਤਾ ਤੈਂ?
ਉਦੋਂ ਮੈਂ ਵੀਹ ਹਜ਼ਾਰ
ਵੀਹ ਹਜ਼ਾਰ ਕਿੱਲੇ ਤੋਂ।
ਵੀਹ ਹਜ਼ਾਰ ਕਿੱਲੇ।
ਠੀਕ ਆ।
ਉਹ ਆਂਦਾ
ਆਹੋ, ਠੀਕ ਆ। ਹਾਂ, ਐਂਟ ਵਾਲਾ ਵਾਹਣ ਕਿੰਨੇ ਨੂੰ ਲੈਤਾ?
ਪਿੰਡ ਵਾਲਾ ਵਾਹਣ ਮੈਂ ਉਦੋਂ ਮੇਰੇ ਖਿਆਲ ਪੰਤਾਲੀ ਕੁ ਨੂੰ ਲੈ ਗਿਆ।
ਪੰਤਾਲੀ ਹਜ਼ਾਰ ਨੂੰ।
ਹਾਂ ਹਾਂ, ਪੰਤਾਲੀ ਹਜ਼ਾਰ ਨੂੰ।
ਠੀਕ ਆ। ਕਿਹੜੇ ਸੰਨ ਦੀ ਗੱਲ ਹੋਊ, ਜ਼ਿਆਦਾ ਕੁਛ?
ਉਹਦਾ ਛਾਣ ਨਹੀਂ ਗਿਆ, ਐਵੇਂ ਮੈਂ ਤੈਨੂੰ ਕਹਿ ਦਿਆਂ ਵੀ ਛਾਣ ਹੋਣਾ ਪਰ।
ਠੀਕ ਆ। ਬਾਹਲੀਆਂ ਪੁਰਾਣੀਆਂ ਗੱਲਾਂ ਨੇ।
ਹਾਂਜੀ ਹਾਂ,
ਠੀਕ ਆ। ਹੁਣ ਤਾਂ ਅਗਲਾ ਪੰਤਾਲੀ ਲੱਖ ਨੂੰ ਕਿੱਲਾ ਹੈ।
ਹੁਣ ਪੰਤਾਲੀ ਲੱਖ ਨੂੰ ਕਿੱਲਾ।
ਉਦੋਂ ਪੰਤਾਲੀ ਹਜ਼ਾਰ ਸੀਗਾ ਹੈਂ।
ਹਾਂ ਜੀ ਹਾਂ। ਉਦੋਂ ਉਦੋਂ ਦਾ ਜਿਹੜਾ ਐ ਸੀ ਨਾ, ਜੇ ਮੇਰੇ ਕੋਲ ਸੌ ਰੁਪਈਆ ਹੈ, ਮੈਂ ਪਿਆ ਵੀ ਮੇਰੇ ਕੋਲ ਸੌ ਰੁਪਈਆ, ਉਹ ਹਜ਼ਾਰ ਥਾਈਂ ਹੁਣ ਜੇ ਹਜ਼ਾਰ ਕੰਮ ਕਰਦਾ ਨਾ ਜਿੱਥੇ, ਉਦੋਂ ਸੌ ਕਰਦਾ ਸੀ।
ਚਲੋ। ਹਾਂ, ਹਾਂਜੀ ਹਾਂਜੀ। ਠੀਕ ਹੈ ਜੀ। ਚਲੋ ਵਧੀਆ ਕਮਾਈ ਕੀਤੀ ਐ।
ਹਾਂ ਜੀ ਹਾਂ,
ਹੈਂ, ਕਮਾਈ ਨੂੰ ਹੀ ਸਲਾਮਾਂ ਨੇ ਤਾਂ, ਕਿ ਨਹੀਂ?
ਵਧੀਆ ਗੱਲ।
ਜੇ ਕਮਾਈ ਨੂੰ ਸਲਾਮਾਂ ਨੇ।
ਹੁਣ ਆਪਣੇ ਕੋਲੇ ਬੱਕਰੀਆਂ ਵਾਲੇ ਦੇਖੋ, ਬਨਾਲੇ ਵਾਲੇ
ਹਾਂ,
ਬੱਕਰੀਆਂ ਵਾਲਿਆਂ ਦਾ ਕਿੱਦਾਂ ਜਾਣਦਾ ਆਹ ਆਹ ਕਪੈਨ ਕਿਹਦੀ ਆ?
ਜਾਣਦਾ।
ਬੱਕਰੀਆਂ ਵਾਲਿਆਂ ਦੀ। ਆਹ ਟਰੈਕਟਰ ਕਿਹਦੇ?
ਹਾਂ, ਕੋਠਿਆਂ ਵਾਲੇ ਕਹਿੰਦਾ। ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ, ਕੋਠਿਆਂ ਵਾਲੇ, ਕੋਠਿਆਂ ਵਾਲੇ।
ਹਾਂ, ਕੱਸੀ ਕੋਲੇ ਵਾਲੇ ਸਾਰੇ ਜਿਹੜੇ ਬੱਕਰੀਆਂ ਵਾਲੇ ਵੱਜਦੇ ਆ।
ਹਾਂ ਹਾਂ, ਬੱਕਰੀਆਂ ਵਾਲੇ ਵਾਲੇ।
ਠੀਕ ਆ।
ਮੈਂ।
ਵੀ ਭੇਡਾਂ ਵਾਲੀ ਵੱਜਦਾ।
ਹਾਂ ਬਾਈ, ਤਾਂ ਠੀਕ ਆ, ਨਾਲ ਜੁੜ ਜਾਂਦਾ ਤਾਂ ਹਰੇਕ ਚੀਜ਼ ਜਦੋਂ ਮਿਹਨਤ ਕਰੀ ਆ।
ਹਾਂ, ਜਿਹੜੇ ਜਿਹੜਾ ਬੰਦਾ ਕਿੱਤਾ ਕਰੂ ਨਾ, ਉਹ ਜੀ ਨਾ ਟਿਕੂ।
ਹਾਂ, ਉਹ ਜੁੜੂਗਾ ਹੀ ਨਾਲ ਕਿੱਤਾ,
ਹਾਂ, ਜੇ ਮਾੜਾ ਕੰਮ ਕਰਾਂਗੇ ਉਹ ਹਾਂ ਜੁੜੂ ਉਹ ਵੀ।
ਉਹ ਵੀ ਜੁੜੂ, ਉਹ ਵੀ ਜੁੜੂਗਾ।
ਹਾਂ, ਐਵੇਂ ਜਿਵੇਂ ਹੁਣ ਆਹ ਲਾਣੇ ਨੂੰ ਸਾਰੇ ਸਾਡੇ ਹੱਥ ਤੇ ਉਹ ਬਿਜਲੀਆਂ ਵਾਲੇ ਖੇਤ ਨੇ ਜਾਣਦੇ ਆ।
ਠੀਕ ਆ, ਠੀਕ ਆ, ਚਲੋ ਵਧੀਆ।
ਉਹ ਇਹਨੂੰ ਇੱਥੋਂ ਇੱਥੋਂ ਲੈਣ ਵਗ ਗਿਆ ਸੀ ਡੰਗਰ ਦੀ ਹੱਥ ਜੀ।
ਠੀਕ ਆ,
ਅੰਮ੍ਰਿਤਧਾਰੀ ਬੰਦਾ ਚੰਗੇ ਸੀਗਾ, ਉਮਰ ਦਾ ਤਾਂ ਛੋਟੀ ਦੇ ਸੀ ਤੇਰੇ ਤੇਥੋਂ ਵੱਡਾ ਸੀ।
ਠੀਕ ਆ ਤਾਂ।
ਇੱਥੋਂ ਨੌ ਨੂੰ ਪੁੱਛ ਕੇ ਵਗ ਗਿਆ।
ਅੱਛਾ,
ਉਹਨਾਂ ਨੇ ਦੱਸਤਾ ਵੀ ਐਂ ਕਹਿੰਦੀ ਵੀ ਮੈਂ ਹੋਰ ਜੇ ਭੁੱਲ ਗਿਆ ਵੀ ਭੇਡਾਂ ਵਾਲੇ ਭੋਲੇ ਭੇਡਾਂ ਵਾਲੇ ਦੇ ਘਰੇ ਜਾਣਾ।
ਆਹੋ ਵੀ ਜੇ ਭੁੱਲ ਗਿਆ।
ਹਾਂ, ਉਹ ਸੰਗ ਮੰਨੇ ਵੀ ਮੈਨੂੰ ਐ ਨਾ ਕਿ ਜੇ ਮੈਂ ਜਾ ਕੇ ਕਹਤਾ ਭੋਲ ਭੇਡਾਂ ਵਾਲਾ।
ਅੱਛਾ, ਹਾਂ, ਆਹੋ ਵੀ ਡਰਦਾ ਸੀ ਵੀ ਬੰਦਾ ਗੁੱਸਾ ਨਾ ਕਰ ਜੇ।
ਹਾਂ ਚੱਲ ਭਾਈ, ਇਸ ਤਰ੍ਹਾਂ ਹੀ ਅਸੀਂ ਜਿਵੇਂ ਹੁਣ ਆਪਾਂ ਕਿੱਥੇ
ਹਾਂ,
ਮੈਂ ਕਿਹਾ ਕਿ ਕਿਹੜੇ ਲਾਣੇ ਚੋਂ? ਕਹਿੰਦਾ ਫਲਾਣੇ ਚੋਂ। ਮੈਂ ਉਹਦੇ ਪਿਓ ਦਾ ਦਾਦੇ ਦਾ ਨਾਮ ਲੈਤਾ।
ਠੀਕ ਆ,
ਮੈਂ ਕਿਹਾ ਜੀ ਕੋਈ ਜਨਾਬ ਆਪਣਾ ਹਿੱਸਾ ਹੀ ਹੈ। ਮੈਂ ਕਿਹਾ ਫਲਾਣੇ ਦਾ ਖੇਤ। ਕਹਿੰਦਾ ਅੰਕਲ ਠੀਕ ਹੈ।
ਠੀਕ ਆ,
ਕਹਿੰਦਾ ਪਹਿਲਾਂ ਸਾਡੇ
ਠੀਕ ਆ,
ਤੇ ਹਾਂ, ਫਿਰ ਉਹ ਜਦੋਂ ਆ ਬੱਕਰੀਆਂ ਵਾਲਾ ਰਾਮ ਪੰਡਤ ਨੀ, ਉਹਨੂੰ ਪੁੱਛ ਲਿਆ।
ਹਾਂ, ਠੀਕ ਆ,
ਕਹਿੰਦਾ ਯਾਰ ਮੈਂ ਭੋਲੇ ਦੇ ਘਰੇ ਜਾਣਾ। ਕਹਿੰਦਾ ਭੇਡਾਂ ਵਾਲੇ ਦੇ ਤਾਂ ਨਹੀਂ ਜਾਣਾ ਕਿਤੇ?
ਠੀਕ ਆ,
ਕਹਿੰਦਾ ਹਾਂ ਹਾਂ। ਕਹਿੰਦਾ ਯਾਰ ਮੈਂ ਤਾਂ ਜਾਗਦਾ। ਕਹਿੰਦਾ ਤੂੰ ਜਾ ਕੇ ਘਰੇ ਜਾ ਕੇ ਕਹਿ ਦੀ ਭੋਲੇ ਭੇਡਾਂ ਵਾਲੇ ਦਾ ਘਰ ਹੈ।
ਠੀਕ ਆ।
ਐ ਹੁੰਦਾ ਇਹ ਜਿਹੜਾ ਕਿੱਤੇ ਦਾ ਨਾਮ।
ਕਿੱਤੇ ਦਾ ਨਾ ਜੁੜ ਜਾਂਦਾ ਤਾ ਕੋਈ ਵੀ ਹੈ ਨਾ, ਮਿਹਨਤ ਕੀਤੀ ਆ ਤੁਸੀਂ।
ਹਾਂ, ਆਪਾਂ ਫੇਰ ਕਮਾਈ ਕਰੀਏ, ਕੋਈ ਲੁੱਟ ਖੋਹ ਨਹੀਂ, ਕੋਈ ਮਾੜੇ ਕੰਮ ਨਹੀਂ।
ਹਾਂ, ਮਾੜਾ ਕੰਮ ਨਹੀਂ ਕੀਤਾ।
ਮਾੜੇ ਕੰਮ ਦਾ ਮਾੜਾ ਫਲ ਹੁੰਦਾ।
ਹਾਂ, ਉਹ ਮੈਨੂੰ ਮਿਲਿਆ ਮਾੜੇ ਕੰਮ ਦਾ ਫਲ ਹੀ ਮਿਲਿਆ ਹੋਇਆ।
ਬਸ।
ਜਿਹੜਾ ਹੁਣ ਮੈਂ ਵੀਡੀਓ ਪਾਉਣਾ, ਇਹ ਮੇਰੀ ਭੂਆ ਦਾ ਮੁੰਡਾ ਹੈਗਾ ਧਨੌਲੇ ਤੋਂ, ਜਿੱਥੇ ਆਪਾਂ ਜਾਂਦੇ ਆ ਉੱਥੇ ਹੀ ਆ ਮੁੰਡਾ ਆਪਣੀ, ਤਾਂ ਉੱਥੇ ਮਿਲ ਹੀ ਜਾਊਗਾ।
ਹਾਂ ਹਾਂ, ਠੀਕ ਹੈ।
ਤੇ ਸਕੀ ਭੂਆ ਦੇ ਮੁੰਡੇ ਤਾਂ ਹੋਰ ਨੇ, ਉਹ ਹੋਰ ਆ, ਚੱਲ ਸਕੀ ਮੰਨ ਉਹ ਵੀ ਲਵੀ ਆ ਘਰ ਸਕਿਆਂ ਦੇ ਹੀ ਆ ਉਹਨਾਂ ਦਾ।
ਚੱਲ।
ਤੇ ਉਹ ਵੀਡੀਓ ਬਣਾਉਂਦਾ YouTube ਤੇ, ਆਹੀ ਵਲੌਗ ਬਣਾਉਂਦਾ ਜਿਵੇਂ ਮੈਂ ਆਹ ਬਣਾਈ ਜਾਂਦਾ, ਠੀਕ ਆ, ਗੱਲਾਂ ਨੋਟ ਕਰੀ ਜਾਂਦਾ ਜਾਣੀ ਕਿ।
ਹਾਂ, ਅੱਛਾ,
ਤੇ ਮੈਂ ਕਰਦਾ ਹੀ ਨਸ਼ਾ, ਐਵੇਂ ਝੂਠ ਕਿਉਂ ਬੋਲਾਂ।
ਠੀਕ ਹੈ।
ਤੇ ਉਹਨੇ ਮੈਨੂੰ ਦਵਾਈ ਦਵਾਈ ਆ ਕੱਲ, ਮੈਨੂੰ ਅੱਜ ਪੰਜ ਦਿਨ ਹੋ ਗਏ ਨਸ਼ਾ ਛੱਡੇ ਨੂੰ। ਹਾਂ, ਪੂਰੇ ਪੰਜਵਾਂ ਦਿਨ ਅੱਜ। ਹਾਂ, ਹੁਣ ਠੀਕ ਆ। ਆ ਵੀਡੀਓ ਵੀ ਮੈਂ ਤਾਈਓ ਪਾਉਣਾ ਇੱਧਰ ਬਾਬਾ, ਧਿਆਨ ਮੇਰਾ ਹੁਣ ਇੱਧਰ ਲੱਗ ਗਿਆ ਵੀਡੀਓ ਤੇ।
ਠੀਕ ਹੈ।
ਮੈਂ ਹੁਣ ਸਵੇਰ ਦਾ ਜਦੋਂ ਦਾ ਬਣਾਉਣ ਲੱਗਿਆ, ਸਵੇਰ ਦੇ ਨੇ ਮੈਂ ਬਹੁਤ ਵੀਡੀਓ ਬਣਾਉਣੀ ਆ, ਜਾਣੀ ਕਿ ਪਾਉਂਦੇ ਨਹੀਂ ਆਪਾਂ, ਕੋਈ ਗੱਲ ਨਹੀਂ।
ਜਿਹੜੀ ਆਏ ਨਾ ਜਦੋਂ ਕੰਮ ਦੀ ਬੰਦੇ ਦੀ ਛੁੱਟੀ
ਹਾਂ, ਉਹਨੇ ਮੈਨੂੰ ਐਂ ਕਿਹਾ, ਉਹ ਕਹਿੰਦਾ ਇੱਕ ਚੀਜ਼ ਚੁਣ ਲਾ। ਮਾਂ ਚੁਣਨਾ ਕੀ ਆ, ਮੈਂ ਤਾਂ ਆਹੀ ਕਰ ਸਕਦਾ ਵੀ ਮੈਂ ਵੀਡੀਓ ਬਣਾ ਲਿਆ ਕਰੂੰਗਾ, ਚੱਲਣ ਨਾ ਚੱਲਣ ਕੋਈ ਗੱਲ ਨਹੀਂ, ਨਹੀਂ ਦੇਖੂਗਾ ਕੋਈ ਨਾ ਦੇਖੇ, ਆਪਾਂ ਆਪਦੀ ਜ਼ਿੰਦਗੀ ਤਾਂ ਸਹੀ ਕਰ ਲਾਂਗੇ। ਵੱਡੀ ਗੱਲ ਨਸ਼ੇ ਚੋਂ ਤਾਂ ਨਿਕਲ ਗਏ ਤਾਇਆ, ਬਸ ਵੱਡੀ ਗੱਲ ਤਾਂ ਨਸ਼ੇ ਚੋਂ ਆ ਬਾਹਲੀ ਵੱਡੀ।
ਬਸ ਬਸ ਬਸ, ਤਾਂ ਜ਼ਿੰਦਗੀ ਖਰਾਬ ਹੁੰਦੀ ਆ।
ਤੂੰ ਐ ਲਾ ਲਾ ਤਾਇਆ, ਤਿੰਨ ਕਿੱਲੇ ਬਾਹਣ ਦੇ ਸੀ ਆਪਣੇ ਕੋਲੇ, ਤਿੰਨੇ ਕਿੱਲੇ ਵੇਚ ਕੇ ਅਸੀਂ ਬਾਹਰ ਜਾਣਾ ਸੀ ਮੈਂ, ਠੀਕ ਹੈ। ਤਿੰਨ ਕਿੱਲੇ ਵੇਚਤੇ ਵੀ ਚੱਲ ਬਾਹਰੇ ਜਾਣਾ, ਵੀ ਇੱਕ ਕਿੱਲਾ ਬਾਹਣ ਦਾ ਲੱਗ ਜੂ, ਵੀ ਚੱਲ ਦੋ ਲੈ ਲਾਂਗੇ। ਅਸੀਂ ਦੋ ਕਿੱਲੇ ਬਾਹਣ ਦੇ ਲੈ ਲਏ, ਕਿੱਲੇ ਦੇ ਰੱਖ ਲਏ ਪੈਸੇ ਵੀ ਚੱਲ ਬਾਹਰੇ ਜਾਣਾ। ਬਾਹਰ ਦਾ ਬਣਿਆ ਨਾ ਤਾਂ ਖਰਾਬ ਹੋ ਗਿਆ ਕੰਮ ਸਾਰੇ ਹੀ। ਘਰ ਬਾਰ ਹੈ ਹਿੱਲ ਗਿਆ ਜਗਾੜ। ਹੁਣ ਗੱਲ ਕਰ ਆਏ ਆ ਵੀ ਕਿਸਮਤ ਚੰਗੀ, ਮੇਰੇ ਪੈਸੇ ਖਰਾਬ ਹੋਏ ਨੇ, ਤੀਹ ਪੈਂਤੀ ਲੱਖ ਰੁਪਇਆ ਖਰਾਬ ਹੋ ਗਿਆ।
ਹੋ ਗਿਆ।
ਕੁਛ ਤਾਂ ਨਸ਼ੇ 'ਚ ਹੋ ਗਿਆ, ਕੁਛ ਏਜੰਟਾਂ 'ਚ ਹੋ ਗਿਆ।
ਬਸ।
ਉਹ ਤੈਨੂੰ ਪਤਾ ਤਾਂ ਹੈ, ਹੁਣ ਟੈਨਸ਼ਨ ਤਾਂ ਬੰਦੇ ਨੂੰ ਹੁੰਦੀ ਆ।
ਹੁੰਦੀ ਆ, ਹੁੰਦੀ ਆ।
ਉਹ ਟੈਨਸ਼ਨਾਂ ਲੈਂਦਾ ਲੈਂਦਾ ਮੈਂ ਨਸ਼ੇ ਕਿੰਨੇ ਨੂੰ ਚੱਲ ਪਿਆ।
ਬਸ।
ਹਾਂ, ਹੁਣ ਪੰਜ ਦਿਨ ਹੋ ਗਏ ਛੱਡੇ ਨੂੰ। ਇਹੀ ਸੋਚਿਆ ਵੀ ਨਸ਼ਾ ਨਹੀਂ ਕਰਨਾ ਬਸ, ਕੋਈ ਗੱਲ ਨਹੀਂ। ਜਿਹੜਾ ਨਾ ਨਾ ਚਿੱਟਾ ਪੀਂਦਾ ਸੀ।
ਕੋਈ ਤਾਂ ਖਾਂਦਾ? ਉਹ ਕਿਹਾ ਜਾਏਗਾ।
ਕਿਹਾ ਜਾ ਹੁਣ ਪਤਾ ਆ ਮੈਂ ਪੀਂਦਾ ਨਹੀਂ।
ਹਾਂ।
ਨਹੀਂ ਤੈਨੂੰ ਜੇ ਪੀਂਦੇ ਹੁੰਦੇ ਉਦੋਂ ਦਿਖਾ ਆਂਦੇ।
ਨਹੀਂ।
ਬਸ ਬਰਾਊਨ ਰੰਗ ਦਾ ਹੁੰਦਾ, ਬਰਾਊਨ ਰੰਗ ਦਾ ਹੁੰਦਾ।
ਹੈ। ਅੱਛਾ, ਮੈਂ ਠੀਕ ਹੀ ਹੁੰਦਾ।
ਹੂੰ ਚਿੱਟਾ ਪੀ ਲੈਂਦਾ ਸੀਗਾ, ਕੀ ਖਾ ਲੈਂਦਾ ਸੀ, ਆਹ ਨਸ਼ੇ ਕਰੇ ਨੇ। ਹੁਣ ਮੈਨੂੰ ਪੰਜ ਛੇ ਦਿਨ ਹੋ ਗਏ ਛੱਡੇ ਨੂੰ। ਹਾਂ, ਹੁਣ ਆਪਾਂ ਕਰਨਾ ਵੀ ਨਹੀਂ। ਬਹੁਤ ਦੁਖੀ ਕਰ ਲਿਆ ਮਾਂ ਬਾਪ ਨੂੰ, ਬਥੇਰਾ ਦੁਖੀ ਕਰ ਲਿਆ, ਆਪ ਵੀ ਬਥੇਰੇ ਦੁਖੀ ਹੋ ਗਏ। ਹਾਂ ਬਸ ਹੁਣ ਆਇਆ ਵੀ ਇੱਧਰ ਹੀ ਦਿਮਾਗ ਲਾਉਣਾ, ਵੀਡੀਓ ਬਣਾਇਆ ਕਰਾਂਗੇ ਬਲੌਗ ਤੇ YouTube ਤੇ ਪਾਇਆ ਕਰਾਂਗੇ। ਲੋਕ ਸਾਥ ਦੇ ਦੇਣ ਤਾਂ ਬਾਹਲਾ ਵਧੀਆ, ਉਹਦੇ ਲਈ ਆਏ ਆ। ਮੇਰੀ ਜ਼ਿੰਦਗੀ ਇੱਧਰ ਲੱਗ ਜੂਗੀ, ਚੱਲ ਇੰਨੇ ਨਾਲ ਮੇਰਾ ਜ਼ਿੰਦਗੀ ਦਾ ਉੱਧਰ ਧਿਆਨ ਨਹੀਂ ਜਾਊ ਨਸ਼ੇ ਕਿੰਨੇ।
ਆ ਕੇ ਇੱਧਰ ਹੀ ਆ ਜਾ।
ਹਾਂ, ਵੱਡੀ ਗੱਲ ਬਸ ਚੇਂਜ ਹੀ ਕਰਨਾ। ਲਓ ਜੀ, ਇੰਦਰਪੁਰਾ ਕੋਠੇ ਥੱਲੇ ਆ ਗਏ ਜੀ। ਸੈਲਰ ਇਹ ਨੇ ਧੌਲੇ ਦੇ ਸੈਲਰ। ਰੋਡ ਬਹੁਤ ਵਧੀਆ ਜੀ, ਬਸ ਨੇੜੇ ਹੀ ਹੈ ਜੀ ਘਰ ਆਪਣੇ ਭੂਆ ਦਾ। ਧਨੌਲਾ ਤਿੰਨ ਕਿਲੋਮੀਟਰ। ਫਤਿਹ ਫਾਰਮ। ਆਪਣਾ ਵਾਹਿਗੁਰੂ ਪਰਮਾਤਮਾ, ਗੁਰਦੁਆਰਾ ਸਾਹਿਬ ਜੀ। ਹਵਾ ਠੰਡੀ।
ਲਓ ਜੀ, ਆ ਗਏ ਬਸ ਜੀ। ਉਹ ਬਾਈਪਾਸ ਆ ਜੀ ਅੱਗੇ ਆਪਣੇ, ਉਹ ਘਰ ਆ ਜੀ ਆਪਣੇ ਭੂਆ ਦਾ, ਦਿਖਦਾ ਹੋਊ ਜੀ ਸਾਹਮਣੇ ਜਿਹੜਾ ਚਿੱਟਾ ਜਿਹਾ ਕਲਰ ਦੀਂਦਾ ਜੀ, ਉਹ ਹੀ ਹੈ। ਮਾਰਦੀ
ਚੜ ਜਾ।
ਬੜੇ ਮਾਰਦੀ ਗੁਲਾਂਗੇ ਤਾਂ।
ਚੱਲ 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 ਚੱਲ। ਆ ਰੱਸੀ ਬੰਨੀ ਆ।
ਇਹ ਪੈ ਉਦੋਂ ਦੀ ਘੱਟ ਮਾਰ ਲਿਆ, ਇੱਥੇ ਆ ਆ ਗਿਆ ਸੀ ਮੁੰਡਾ, ਉਹ ਕਹਿੰਦਾ, ਇਹ ਕਹਿੰਦਾ ਇਹਦਾ ਪ- ਮੁੜਿਆ ਵੀ ਖੁਰ।
ਖੋਲ ਦੇ।
ਅੱਛਾ ਜੀ, ਠੀਕ ਹੈ।
ਖੋਲ ਕਰਕੇ ਉਹਨੂੰ ਓਏ।
ਖੋਲਾਂ ਜੀ?
ਹਾਂ, ਖੜੀ ਦੇ, ਖੋਲ ਦੇ, ਕੋਈ ਨਹੀਂ।
ਖੋਲੀ ਬੱਬੂ।
ਹਾਂ, ਖੋਲ ਬੱਬੂ, ਖੜ ਪੂਰੇ ਹਵਾ ਜੀ ਕੀ ਮਰਨੇ ਨੇ ਤੂੰ। ਮੈਂ ਬਸ ਬਸ ਮੈਂ ਖੋਲ ਤੂੰ।
ਨਹੀਂ ਕੱਟ ਦੇ ਜੇ ਨਹੀਂ ਖੁੱਲਦਾ। ਕਰ ਦੇ ਲਿਆ ਕਿਤੇ ਮੈਂ ਖੁੱਲ ਗਿਆ।
ਉਹ ਬਸ ਬਸ ਬਸ, ਕਾਹਨੂੰ ਬੜਿਆ ਏਡੇ ਕੰਮ ਕਿੱਥੇ।
ਖੋਲ ਲੈ।
ਦੁੱਖ ਮੰਨਦੀ ਹੈ
ਉਹ ਕੋਈ ਨਾ, ਕੋਈ ਨਾ, ਬਸ।
ਉਹ ਕੋਈ ਨਹੀਂ, ਖੁੱਲ ਜੂ, ਨਾਗ ਵਾਲ ਪਾ ਮਾਰਿਆ
ਹੋਰ ਕੱਟ।
ਹਾਂ ਹਾਂ, ਨਾਗਵਾਲ ਪਾ ਗਿਆ ਮੁੰਡਾ, ਬਸ ਬਸ।
ਵਾ। ਇਹੋ ਜਿਹਾ ਬੰਨਣ ਵਾਲਾ ਦੀ। ਚਾਰ ਖੁੱਲ ਗਈ।
ਹਾਂ ਬਸ ਖੁੱਲ ਗਈ, ਖੁੱਲ ਗਈ। ਹਾਂ, ਇਹ ਤੇ ਗੱਲ ਹੋਈ ਹੈ।
ਇਹ ਫੜ ਜੀ ਬੱਬੂ।
ਨਾ ਨਾ ਮਾਰ।
ਹੂੰ।
ਐ ਤਾਂ ਖੁਰ ਮੈਨੂੰ ਲੱਗਦਾ।
ਉਹ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ ਹੋਣਾ।
ਬਸ ਬਸ।
ਇਹ ਗਾਇਤਰੀ ਅੜਕੀ ਵੀ ਆ, ਦੋ ਥਾਂ ਤੋਂ ਲੰਗ ਮਾਰਦੀ ਆ, ਇੱਕ ਤਾਂ ਗੋਲੀ ਚੋਂ ਮਾਰਦੀ ਆ।
ਹਾਂ ਜੀ ਹਾਂ, ਅੜਕੇ ਵੀ ਹੋ, ਠੀਕ ਹੈ।
ਠੀਕ ਆ।
ਹੂੰ।
ਇੱਕ ਇਹ ਆ ਦੇਖ, ਇੱਥੋਂ ਇੱਥੋਂ ਲੰਗ ਮਾਰਦੀ ਆ।
ਹਾਂ ਬਸ। ਠੀਕ ਹੈ ਜੀ, ਠੀਕ ਹੈ। ਹੂੰ।
ਲੈ ਰੱਸਾ ਲਿਆ, ਇਹ- ਇਹਦੇ ਨਾਲ ਬੰਨ ਕੇ ਇਹਦੀ ਗੋਲੀ ਦੱਬੀ।
ਅੱਛਾ, ਅੱਗੇ ਜੇ ਪੱਟਿਆ ਜਾਊ, ਪੱਟਿਆ ਜਾਊ ਤਾਂ ਲਿਆਓ ਰੱਸਾ।
ਅੱਛਾ ਲੈਣ।
ਹਾਂਜੀ।
ਦੂਜੇ ਦਾ ਸੰਗ ਕੱਢ ਕੇ ਇਹ ਆਜੂ, ਬਸ ਸਰ ਜੂਗਾ।
ਆ ਜੂਗਾ ਜੀ। ਹਾਂ, ਕੱਢ ਲਈ, ਹਾਂ ਨਾ, ਕੱਢ ਕੇ ਮੂੜੀ ਪਏ।
ਉਹ ਇਹਦਾ ਕੱਢ ਕੇ ਬਸ, ਤੂੰ ਇਹਦਾ ਹੁਣ ਛੱਡ ਖੜਾ, ਫੇਰ ਪਾ ਦੇ।
ਅੱਛਾ, ਆਪ ਪੜਦਾ।
ਪੱਟਦਾ ਤਾਂ।
ਬਸ ਆ, ਵਧੀਆ ਹੋ ਗਿਆ ਜੀ।
ਛੱਡ ਦੇ ਸੰਗ।
ਲਓ ਜੀ। ਬਸ।
ਐ ਤੱਕ ਦੇ ਇਧਰੋਂ ਆਏ ਨੂੰ ਲੈ।
ਚੱਲ ਚੱਲ, ਬਸ ਜੀ ਬਸ।
ਬਸ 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 ਬਸ।
ਹਿਲਦੀ ਵੀ ਨਹੀਂ ਜੀ ਬੈਠਾ।
ਜੇ ਇੱਧਰ ਕੁਛ ਕਰਨਾ ਜੀ ਰੱਸੀ, ਫਿਰ ਮੈਂ ਫੜ ਕੇ ਖੜ ਜਾਣਾ ਜੀ।
ਉਹ ਬਸ ਬਸ, ਤੂੰ ਤੂੰ ਤਾਂ ਉਹੀ ਬਹਿ ਜਾ ਬਸ।
ਆ ਜਾ ਮੁੰਡਿਆ ਓਏ। ਆਹੋ ਮੁੰਡਾ।
ਮੈਂ ਫਿਰ ਤੇਰੀ ਉਹ ਬਣਾਉਣਾ।
ਲੋਟਾ ਲੋਟਾ ਇੱਥੋਂ ਫੜ ਲੈ।
ਅੱਛਾ, ਲਓ ਜੀ।
ਉਹ ਇੱਧਰ ਆ ਓਏ ਮੁੰਡੇ, ਤੂੰ ਆ ਜਾ।
ਤੇਰੀ ਮੂਵੀ ਬਣਾਉਣਾ।
ਉਰੇ ਨਹੀਂ, ਇਹ ਤੋਂ ਇੱਧਰ ਕੰਮ ਮੈਂ ਕੰਮ ਲਊ।
ਅੱਛਾ ਜਾ, ਰਹਿ ਰਹਿ ਨਾਲ ਵੀ ਬਸ।
ਬੱਬੂ ਇੱਧਰ ਰਹਿ,
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਸ
ਇਹ ਆਪਾਂ ਇਹਨੂੰ
ਉਹ ਬਟਾ
ਬਸ।
ਖਿੱਚ ਲੈ, ਖਿੱਚ ਲੈ, ਰੱਸਾ ਖਿੱਚ ਕੇ ਰੱਖ,
ਦਬਾਊਗਾ। ਲਵੇ ਰਹਿ ਲਵੇ।
ਖਿੱਚ ਲਿਆ ਜੀ, ਖਿੱਚ ਲਿਆ।
ਖਿੱਚ ਕੇ ਬਸ।
ਬਸ
ਆ ਮਲਾ। ਹਾਂਜੀ, ਆ ਚੱਕ ਲੈ ਤੇ ਇੱਧਰ ਹੋ ਜਾ।
ਆ ਜਾ। ਬਸ ਮੈਂ ਤਾਂ ਚੱਕ
ਇਹ ਕੰਨ ਕੰਨੀ ਨੂੰ ਸਿੱਧੀ ਨਹੀਂ ਜਾਣੀ ਆ, ਚੱਕ ਲੈ।
ਚੱਕ ਲੈ ਬਸ।
ਓਏ ਆਹੋ ਗੋਡਾ ਹੋ ਕੇ ਬੜਾ ਬੈਠ ਕੇ ਥੋੜੋ ਚੱਕੇ ਜਾਊ।
ਤਾਹਾਂ ਚੱਕ ਲਾ,
ਚੱਕ ਆਏ
ਐ ਚੱਕ ਲਾ ਸਿੱਧੀ।
ਚੱਕ, ਸਿੱਧੀ ਕਰ, ਸਿੱਧੀ, ਉਹ ਸਿੱਧੀ ਸਿੱਧੀ, ਪੁੱਠੀ ਦਾ ਵੀ ਨਹੀਂ ਪਤਾ। ਕਰ, ਫੜ ਫੜ ਇੱਥੇ ਗਿੱਟੇ ਚ ਪਾ।
ਆਏ ਹਲ ਆਏ
ਇਹ ਕਰ ਕੰਨ ਕੋਲ ਵੀ ਕਰ ਲਿਆ।
ਕਰ ਲੈ ਬਸ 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 ਬਸ।
ਫੜ ਫੜ, ਚੱਕ ਚੱਕ ਚੱਕ।
ਇੱਧਰ ਕਰਾਂ ਜੀ, ਇੱਧਰ ਨੂੰ ਲਿਆਵਾਂ?
ਬਾ ਕੋਈ ਨਹੀਂ, ਤੂੰ ਆ ਰੱਸਾ ਖਿੱਚ ਕੇ ਰੱਖ ਤੇਥੋਂ ਗੈਂ ਸਹੀ ਨਹੀਂ ਫੜੀ ਗਈ ਛੱਡ ਦੇ।
ਮੈਂ ਇਧਰੋਂ ਇਹਨੂੰ ਉਹ ਕਰਦਾ।
ਉਹ ਪਤਾ ਨਹੀਂ।
ਤੂੰ ਕਿੱਥੇ ਆ ਓਏ? ਚਾਚਾ ਤੂੰ ਹੀ ਗਾ। ਤੂੰ ਆ ਕੇ ਮੂੰਹ
ਮੈਂ ਫੜਦਾ ਹੁੰਦਾ।
ਨਹੀਂ ਪਲੂ ਇਹ ਚੱਕ ਲੂ ਲੱਤਾਂ, ਤੂੰ ਰਹਿਣ ਦੇ, ਤੈਨੂੰ ਬਣਾਉਣ ਨੂੰ ਕਹਿੰਦਾ।
ਲੱਤ ਚੱਕਦਾ ਡਰਦਾ
ਉਰੇ ਆ ਫੜ ਰੱਸਾ।
ਲਿਆਓ ਜੀ, ਲਿਆਓ।
ਤੂੰ, ਰੱਸੀ ਜੀ ਫੜ।
ਮੈਂ ਤਾਂ
ਛੱਡ ਲੱਤ
ਚੱਲ ਤੇ ਮਗਰ ਨੂੰ ਕਰ ਲੈ।
ਸਾਡੀ ਲੱਤ ਭੈਣ।
ਬਸ ਬਸ, ਕਾਹਨੂੰ ਲਾਉਂਦੀ। ਬਸ
ਦੇਖੋ ਜੀ,
ਚੱਲ ਇੱਥੇ ਰੱਖ।
ਠੀਕ ਹੈ ਜੀ।
ਬਸ ਕੋਈ ਨਹੀਂ, ਠੀਕ ਆ ਜੂ, ਛੱਡੀ ਨਾ, ਠੀਕ ਆ ਜੂ।
ਬਸ ਬਸ ਬਸ
ਛੱਡ ਦੇ, ਬਸ ਬਣ ਗਈ ਗੱਲ।
ਬਸ ਬਸ।
ਬਸ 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 ਬਸ।
ਇੰਨੇ ਹੀ ਕੰਮ ਸੀ ਬਾਬਾ,
ਫੁੱਲ ਲਿਸਟ।
ਤਜਰਬਾ।
ਚੱਲ
ਲੈ ਲਾ ਲਿਆ ਨਾ ਪੈਰ ਸਾਰਾ ਕਹਿਣਾ।
ਹਾਂ ਜੀ, ਹਾਂ। ਇਹ ਅੜੀ ਰੰਗ ਮੈਂ ਉਹ ਚੱਕ ਲੈ।
ਉਹ ਬਾਅਦ ਨਾ ਟਿਕਾ ਦੇ ਬਾਗੀ ਹੋਣਾ
ਆ ਦੇਖ,
ਹਾਂ ਜੀ,
ਉਹ ਜਿਹੜੇ ਡੱਕੇ ਜਿਹੇ ਨੇ ਉਹਨਾਂ ਨੂੰ ਕਹਿੰਦੇ ਨੇ ਨਿਉਰਾਂ ਨੇ, ਉਦੋਂ ਥੱਲੀਆਂ ਅੱਡੀਆਂ ਨੇ, ਜਿਵੇਂ ਆਪਣੀ ਅੱਡੀ ਆ, ਉੱਥੇ ਤੇਲ ਪਾਉਣਾ ਤਾਰਪੀਨ ਦਾ,
ਹਾਂ ਜੀ, ਹਾਂ ਜੀ। ਠੀਕ ਹੈ ਜੀ, ਠੀਕ ਹੈ ਜੀ। ਅੱਛਾ
ਤਾਰ ਦਾ ਤੇਰਾ।
ਜਿਹੜਾ ਰੰਗ ਚ ਪਾਉਂਦੇ ਹੁੰਦੇ ਆ,
ਹਾਂ,
ਠੀਕ ਹੈ ਜੀ।
ਉਹ ਪਾ ਦਿਆ ਕਰੋ। ਹੱਥ ਕੇਰਾਂ ਹੱਥ ਨੇ ਤੜਕੇ ਦੋ ਡੰਗ ਦੋ ਤਿੰਨ ਦਿਨ ਪਾਓ।
ਅੱਛਾ ਅੱਛਾ ਜੀ, ਇਹ ਇੱਥੇ
ਹਾਂ ਹਾਂ, ਇਹਦੀ ਅੱਡੀ ਪੱਕੀ ਹੋਈ ਆ ਥੱਲਿਓਂ, ਮੂਹਰੇ ਮਗਰ ਮਗਰ ਅੱਡੀ ਦਾ ਮਗਰ ਹੈ।
ਆ, ਇੱਥੇ ਇੱਥੇ ਜੀ। ਆ ਚਾਹ ਸੀ, ਠੀਕ ਹੈ ਉਰੇ।
ਮਗਰ
ਆ ਅੱਡੀ ਇੱਥੇ ਹੱਥ ਆ ਦੇਖ, ਇੱਥੇ ਦੱਬ ਦੀ ਅੱਡੀ ਆ ਗਏ ਹੱਥ ਨਹੀਂ ਥੱਲੇ ਅੱਡੀ ਥੱਲੇ ਆ ਦੇਖ ਇੱਥੇ
ਆ ਇੱਥੇ ਆ ਜਾ
ਆ ਜੀ, ਹੱਥ ਨਹੀਂ ਤਰਾਉਂਦੀ।
ਦੇਖ ਮਾ।
ਇੱਥੇ ਤੇਲ ਪਾ ਦਿਆਂਗੇ। ਠੀਕ ਠੀਕ ਹੈ।
ਹਾਂ,
ਹਾਂ ਹਾਂ,
ਹੋਈਆਂ ਨੇ।
ਹਾਂਜੀ ਹਾਂਜੀ
ਮਗਰ ਹੁੰਦੀ ਹੈ। ਠੀਕ ਠੀਕ ਹੈ, ਠੀਕ ਹੈ।
ਹਾਂ, ਇਹ ਅੱਡੀ ਪੱਕੀ ਫਰਸ਼ ਤੇ ਖੜੀ ਦੀ ਲਾ ਲੈ, ਜਾਂ ਇੱਥੇ ਕੋਈ ਚੁੱਭ ਗਿਆ ਤੁਰੀ ਆਉਂਦੀ ਦੇ ਰੋਡ ਰੱਪਾ।
ਆ ਰੋਡ ਚੋਂ ਹੋ ਜਾਂਦੇ।
ਹਾਂ, ਹੁਣ ਜੇ ਆਪਣੇ ਨੰਗੇ ਪੈਰੇ ਤੁਰੇ ਜਾਂਦੇ ਨੇ ਰੋਡ ਚੁੱਭ ਜੇ ਉਹ ਆਪਣੇ ਲੱਗ ਉਹੀ
ਠੀਕ ਠੀਕ ਹੈ, ਠੀਕ ਹੈ।
ਹਾਂ ਜੀ,
ਗੱਲ ਡਰਦੀ ਹੈ।
ਉਹੀ ਗੱਲ,
ਹਾਂ ਜੀ।
ਇਹ ਗੱਲ ਠੀਕ ਹੈ, ਗੱਲ ਸਹੀ ਹੈ।
ਹਾਂ, ਉਹ ਤੇਲ ਆਥਣੇ ਤੜਕੇ ਤੁੱਕਾ ਹੀ ਪਾਉਣਾ, ਉਹ ਕਿਹੜਾ ਨਮਾਉਣੀ ਆ ਮਗਾਂ, ਉਹ ਅੱਡ
ਅੱਛਾ ਜੀ।
ਬਸ ਠੀਕ
ਹੀ ਪਾਉਣਾ।
ਠੀਕ ਹੈ ਜੀ।
ਆ, ਠੀਕ ਹੈ। ਆ ਦੇ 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 ਤੇ ਹੋਊਗੀ ਜੀ ਆ ਰੰਗਰ ਦੇ,
ਆਹ ਫਰਸ਼ ਕਰਕੇ ਹੋ ਗਿਆ ਉਹ ਜੀ।
ਉਹ ਬਸ ਫਰਸ਼ ਤੇ ਹੀ।
ਇਹਦੇ ਕਰਕੇ ਹੋਊਗੀ।
ਹਾਂ, ਇਹ ਫਰਸ਼ ਤੇ ਡੰਗਰ ਹੁਣ ਸਭ ਦੇ ਫਰਸ਼ਾਂ ਤੇ ਹੀ ਨੇ।
ਹਾਂ ਜੀ ਹਾਂ, ਫਰਸ਼ਾਂ ਦੀ।
ਹਾਂ, ਉਹ ਹੱਥ ਉਹ ਬੰਦੇ ਚੈਨਲ ਕਿਹੜਾ ਭਲਾਈ।
ਬਸ ਚੱਲੇ ਜੀ, ਗਾਈ ਕਰਤੀ ਠੀਕ। ਬਾਬੇ ਨੇ ਮਿੰਟ ਆਏਗਾ ਇਹਨੂੰ, ਤੁਹਾਨੂੰ ਬਲੌਗ 'ਚ ਪਤਾ ਲੱਗ ਜੂ। ਥੋੜਾ ਹੀ ਕੰਮ ਸੀਗਾ ਤੇ ਆਪਣੀ ਉੱਥੇ ਭੂਆ, ਤੁਹਾਨੂੰ ਪਤਾ ਹੀ ਲੱਗ ਜੂ ਸਾਰਾ ਬਲੌਗ 'ਚ, ਫੁੱਫੜ ਉਰੀਆਂ ਦਾ ਸਾਰਿਆਂ ਦਾ ਬਣਾਇਆ ਜੀ ਆਪਾਂ। ਹੁਣ ਚੱਲੇ ਆ ਜੀ ਪਿੰਡ, ਪਿੰਡ ਜਾ ਕੇ ਦਿਖਾਉਣੇ ਆ ਜੀ ਬਾਕੀ ਬਲੌਗ। ਆ ਗਏ ਜੀ ਉਪਲੀ ਲਵੇ, ਇੱਧਰ ਨੂੰ ਉਪਲੀ, ਇੱਧਰ ਨੂੰ ਰਾਜਗੜ੍ਹ, ਇੱਧਰ ਉਪਲੀ ਆ ਜੀ। ਆ ਜਾ ਰਹੇ ਆ ਉਪਲੀ ਲਵੋਂ ਜੀ, ਬਸ ਉਪਲੀ ਆ ਜੀ ਆ ਪਿੰਡ ਅੱਗੇ। ਤੁਹਾਨੂੰ ਚੱਲ ਕੇ ਦਿਖਾਉਣੇ ਆ ਜੀ ਉਪਲੀ ਵੀ। ਹਾਂਜੀ, ਆ ਗਈ ਉਪਲੀ, ਉਪਲੀ ਪਿੰਡ ਆ ਗਏ ਜੀ ਉਪਲੀ। ਇਹ ਆ ਉਪਲੀ ਪਿੰਡ ਜੀ। ਦਰਖਤ ਦੇਖੋ ਜੀ, ਬਹੁਤ ਵਧੀਆ ਦਰਖਤ ਨੇ ਜੀ ਇਹ ਰੋਡ ਤੇ ਜਿਹੜੇ ਤੋਂ ਆਏ ਆ ਪਹਿਲਾਂ। ਬਹੁਤ ਦਰਖਤ ਨੇ ਜੀ ਉਪਲੀ ਲਵੇ ਲਵੇ ਰੋਡ ਦੇ, ਧੁੱਪ ਨਹੀਂ ਲੱਗਦੀ। ਦੇਖੋ ਜੀ ਉਪਲੀ ਦਾ ਸਿੰਗਲ ਹੈ, ਪਿੰਡ ਦੇ ਵਿੱਚ ਦੀ ਹੈ ਜੀ ਉਪਲੀ ਦੇ। ਮਾਈਕ ਲਿਆਵਾਂਗੇ ਜੀ, ਮਾਈਕਾਂ ਤੋਂ ਬਿਨਾਂ ਗੱਲ ਬਣਦੀ ਨਹੀਂ ਜੀ, ਆਵਾਜ਼ ਵਾਲੀ ਆਉਂਦੀ ਆ ਜੀ। ਮਾਈਕ ਲਿਆ ਕੇ ਜੀ ਫੇਰ ਬਣਾਇਆ ਕਰਾਂਗੇ ਜੀ ਬਲੌਗ। ਇੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਭਰਾ ਬਣ ਕੇ, ਇੱਕ ਵੀਡੀਓ ਲਾਈਕ ਕਰਦਿਆ ਕਰੋ ਤੇ ਤੁਹਾਡੇ ਪਿਆਰ ਦੀ ਲੋੜ ਆ ਹਨਾ। ਤੁਹਾਨੂੰ ਪਤਾ ਹੀ ਆ ਆਪਾਂ ਕਿਹੜੀ ਲਾਈਨ ਚੋਂ ਨਿਕਲੇ ਹਨਾ, ਉਹ ਚੋਂ ਨਿਕਲਣਾ ਚਾਹੁੰਦੇ ਆ ਜਮਾਂ, ਉੱਧਰ ਨੂੰ ਨਾ ਜਾਈਏ ਹਜੇ ਆਪਾਂ ਉਪਲੀ ਆ। ਇਹ ਸੋਚ ਰਹੇ ਹਾਂ ਵੀ ਉੱਧਰ ਨਾ ਮਨ ਜਾਵੇ, ਇਹ ਉਹਦੇ ਕਰਕੇ ਹੀ ਬਲੌਗ ਬਣਾਉਣ ਲੱਗੇ ਆ ਵੀ ਚੱਲ ਬੰਦੇ ਦਾ ਧਿਆਨ ਇੱਧਰ ਬਲੌਗ ਹੀ ਰਹਿੰਦਾ ਜੀ। ਪਲੀਜ਼ ਮਦਦ ਕਰੋ, ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦਿਓ, ਬਸ ਪਿਆਰ ਦੀ ਲੋੜ ਆ। ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਨੂੰ ਪੈਸਾ ਚਾਹੀਦਾ, ਨਹੀਂ, ਪੈਸੇ ਦੀ ਕੋਈ ਗੱਲ ਨਹੀਂ, ਪੈਸਾ ਦਿੱਤਾ ਹੋਇਆ ਰੱਬ ਦਾ ਸਾਰਾ ਕੁਛ ਹੈਗਾ, ਉਹਦਾ ਬਸ ਪਿਆਰ ਦੀ ਗੱਲ ਆ ਜੀ। ਗੁਰੂ ਘਰ ਜੀ ਭਾਈ ਮੋਲਾ, ਭਾਈ ਮੋਲਾ ਮਹਾਰਾਜ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਜੀ, ਕਿਰਪਾ ਰੱਖਿਓ ਜੀ ਸਾਰਿਆਂ ਦੇ। ਪਹਿਲਾਂ ਗੁਰੂ, ਬਾਕੀ ਗੱਲਾਂ ਬਾਅਦ ਚ, ਪਹਿਲਾਂ ਗੁਰੂ ਜੀ।
ਬਾਜੀ ਆ ਗਏ ਪਿੰਡ ਦੇ ਲਵੀ ਆ ਗਏ ਜੀ। ਆ ਗਿਆ ਜੀ ਸ਼ੇਖਾ ਆਪਣਾ ਪਿੰਡ। ਦੇਖ ਲਓ ਜੀ, ਮੁੜਿਆ ਏ ਥੋੜੇ ਟਾਈਮ 'ਚ ਹੀ ਮੁੜਿਆ ਜੀ ਕੰਮ ਕਰਕੇ। ਗਾਈ ਦੀ ਪ੍ਰੋਬਲਮ ਕਰਤੀ ਠੀਕ।
ਉਹ ਇਹ ਕੋਈ ਅੰਦਰੋਂ ਕੋਈ ਕੁੱਤਾ ਬਿੱਲਾ ਆ ਗਿਆ ਕੋਈ।
ਹਾਂਜੀ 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 ਗਾਈ ਦੀ ਕਰਤੀ ਪ੍ਰੋਬਲਮ ਠੀਕ, ਹੁਣ ਓਕੇ ਹੈ।
ਥੋੜੀ ਤੇ ਮੈਂ ਪਤਾ ਕਰ।
ਦੇਖੀ ਭਾਈ ਆਲਟੋ ਵਾਲਿਆ। ਹੋਰ ਬਾਬਾ ਦੱਸ, ਠੰਡਾ ਠੰਡਾ ਪੀਣਾ ਲੈ ਲੈਨੇ ਆ।
ਨਾ ਨਾ ਨਾ, ਕਾਹੇ ਦੀ ਲੋੜ ਨਾ।
ਹੈਂ, ਦੇਖ ਲਾ।
ਠੰਡਾ ਤਾਂ ਮੈਂ ਪਾਣੀ ਨਹੀਂ ਪੀਂਦਾ।
ਨਾ ਗਰਮ ਲੈ ਲਾਂਗੇ।
ਨਹੀਂ, ਮੈਂ ਕਿਹਾ
ਹੈਂ, ਪਰ ਲੈ ਕੋਕ ਲਵਾਂਗੇ ਆਏ ਆ ਵੀ ਠੰਡਾ ਤਾਂ ਠੰਡਾ ਹੀ ਆ।
ਨਹੀਂ ਨਹੀਂ ਮੈਂ
ਚਲੋ ਠੀਕ ਹੈ ਜੀ। ਆ ਗਿਆ ਜੀ ਪੁਲ ਆਪਣਾ, ਇਹ ਆ ਪੁਲ ਇੱਧਰ ਦੀ ਵੀ ਚੱਲੀਏ ਬਾਹਰ ਬਾਹਰ ਦੀ।
ਹੂੰ ਹਾਂ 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 ਇਹੀ ਰਾਹ ਆਪਣਾ ਵਧੀਆ।
ਠੀਕ ਹੈ ਜੀ। ਆ ਕੀ ਪਾ ਇਹ ਤੇ ਰੋੜੇ ਜੀ, ਪੁਲ ਜਾ ਬਣਾਤਾ।
ਦੇਖ ਲੈ ਵਾਹ ਚੱਕ ਲੈ।
ਹਾਂਜੀ ਹਾਂਜੀ ਹਾਂਜੀ, ਚਲੋ ਜੀ ਫੇਰ ਬਣਾਉਣੇ ਜੀ ਬਾਕੀ। ਬਾਬਾ ਚੰਗਾ, ਓਕੇ।
ਹਾਂ, ਚੰਗਾ ਭਾਈ।
ਲਓ ਜੀ, ਆਇਆ ਜੀ ਨੂੰ ਬਾਬਾ ਜੀ ਨੂੰ ਤਾਰਤਾ ਜੀ। ਸਮਝ ਨਹੀਂ ਸੀ ਕੀ ਲੱਗਦੇ ਸੀ ਆਪਣੇ। ਕੰਮ ਬਹੁਤ ਵਧੀਆ ਵਿਚਾਰਿਆਂ ਨੇ ਆਪਣੀ ਗਾਈ ਸੈੱਟ ਕਰਤੀ। ਹੋ ਗਿਆ ਕੰਮ। ਲਓ ਜੀ, ਆਪਾਂ ਆ ਗਏ ਫੇਰ ਲਾਂਗੜੀਆਂ ਦਰਵਾਜ਼ੇ ਕੋਲੇ, ਜਿੱਥੋਂ ਦੀ ਗਏ ਸੀ ਉੱਥੇ ਹੀ ਫੇਰ ਆ ਗਏ। ਆ ਲਓ ਜੀ। ਹੂੰ ਕਿਵੇਂ ਆ ਜੀ? ਟਿੰਗ ਦਿਓ ਜੀ। ਹੂੰ।